ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ। ਇਹਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਕਿ ਜਦੋਂ ਸੋਨੂੰ ਜੀਤਾ ਘਰ ਆਉਂਦੇ ਹਨ ਤੇ ਕਿਵੇਂ ਗੁਰਮੇਹਰ ਦੇ ਮੂੰਹ ਵਿੱਚੋਂ ਨਿਕਲ ਜਾਂਦਾ ਹੈ ਕਿ ਅਸੀਂ ਤਾਂ ਘਰ ਤੋਂ ਬਾਹਰ ਚੱਲੇ ਸੀ, ਤੇ ਉਸ ਤੋਂ ਬਾਅਦ ਸੋਨੂੰ ਤੇ ਜੀਤਾ ਸੰਦੀਪ ਨਾਲ ਕਿੰਨੀ ਲੜਾਈ ਕਰਦੇ ਹਨ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸੋਨੂੰ ਤੇ ਜੀਤਾ ਨੇ ਸੰਦੀਪ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਤੱਕ ਸੁਣਾ ਦਿੱਤੀਆਂ, ਇਹਨਾਂ ਦੀ ਜਾਣਕਾਰੀ ਵੀ ਤੁਹਾਨੂੰ ਇਸ ਵੀਡੀਓ 'ਚ ਮਿਲੇਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਾਂਜੀ, ਜਦੋਂ ਸੰਦੀਪ ਤੇ ਗੁਰਮੇਹਰ ਘਰ ਨੂੰ ਛੱਡ ਕੇ ਜਾਣ ਲੱਗਦੇ ਹਨ ਤਾਂ ਅਚਾਨਕ ਹੀ ਅੱਗੋਂ ਸੋਨੂੰ ਜੀਤਾ ਆ ਜਾਂਦੇ ਹਨ ਤੇ ਸੰਦੀਪ ਜਲਦੀ ਦਣੀ ਭੱਜ ਕੇ ਵਾਪਸ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਗੁਰਮੇਹਰ ਨੂੰ ਚੁੱਪ ਰਹਿਣ ਵਾਸਤੇ ਕਹਿੰਦੀ ਹੈ ਤੇ ਕਹਿੰਦੀ ਹੈ ਕਿ ਤੂੰ ਬਿਲਕੁਲ ਵੀ ਕਿਸੇ ਦੇ ਅੱਗੇ ਇਹ ਗੱਲ ਨਹੀਂ ਕਰਨੀ ਕਿ ਅਸੀਂ ਘਰ ਛੱਡ ਕੇ ਜਾ ਰਹੇ ਸੀ। ਤਾਂ ਗੁਰਮੇਹਰ ਤਾਂ ਬਹੁਤ ਛੋਟੀ ਬੱਚੀ ਹੈ, ਤਾਂ ਉਹ ਉਸ ਟਾਈਮ ਤਾਂ ਆਪਣੀ ਮੰਮੀ ਨੂੰ ਕਹਿ ਦਿੰਦੀ ਹੈ ਕਿ ਮੈਂ ਕੁਝ ਨਹੀਂ ਬੋਲਾਂਗੀ, ਪਰ ਜਦੋਂ ਉੱਪਰੋਂ ਯਸ਼ਰਾਜ ਸ਼ੈਰੀ ਵੀ ਆਪਣੀ ਮੰਮੀ ਨੂੰ ਦੱਸਦਾ ਹੈ ਕਿ ਭੂਆ ਕਿਤੇ ਚੱਲੀ ਸੀ ਤੇ ਜਦੋਂ ਤੁਸੀਂ ਆਏ ਉਸੇ ਟਾਈਮ ਉਹ ਵਾਪਸ ਆਪਣੇ ਕਮਰੇ ਵਿੱਚ ਚਲੀ ਗਈ ਤੇ ਉਹਦੇ ਹੱਥ ਵਿੱਚ ਇੱਕ ਲਿਫਾਫਾ ਵੀ ਸੀ, ਤੇ ਨਾਲ ਹੀ ਗੁਰਮੇਹਰ ਨੇ ਕਹਿ ਦਿੱਤਾ ਕਿ ਅਸੀਂ ਤਾਂ ਘਰ ਛੱਡ ਕੇ ਕਿਤੇ ਹੋਰ ਜਾ ਰਹੇ ਸੀ, ਮੰਮੀ ਨੇ ਮੈਨੂੰ ਕਿਹਾ ਸੀ ਅਸੀਂ ਇੱਥੇ ਨਹੀਂ ਰਹਿਣਾ। ਇਹ ਗੱਲ ਸੁਣਦੇ ਸਾਰ ਸੋਨੂੰ ਤੇ ਜੀਤਾ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਤੇ ਉਹ ਸੰਦੀਪ ਨੂੰ ਪੁੱਛਣ ਲੱਗੇ ਕਿ ਤੂੰ ਕਿੱਥੇ ਜਾਣਾ ਹੈ, ਤੂੰ ਦੱਸ ਤੂੰ ਸਾਨੂੰ ਛੱਡ ਕੇ ਕਿੱਥੇ ਚੱਲੀ ਸੀ? ਤਾਂ ਸੰਦੀਪ ਕਹਿੰਦੀ ਹੈ ਕਿ ਮੈਂ ਜਿੱਥੇ ਮਰਜ਼ੀ ਜਾਵਾਂ, ਪਰ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦੀ, ਇਸ ਕਰਕੇ ਮੈਂ ਇਹ ਕਦਮ ਚੱਕਿਆ। ਤੇ ਸੋਨੂੰ ਜੀਤਾ ਨੇ ਸੰਦੀਪ ਨੂੰ ਬਹੁਤ ਬੁਰਾ ਭਲਾ ਕਿਹਾ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਇੱਕ ਤਾਂ ਅਸੀਂ ਤੇਰੇ ਵਰਗਾ ਬੋਝ ਆਪਣੇ ਸਿਰ ਤੇ ਚੱਕਿਆ ਹੋਇਆ ਹੈ, ਉੱਤੋਂ ਤੂੰ ਸਾਡੀ ਬਦਨਾਮੀ ਕਰਾਉਣਾ ਚਾਹੁੰਦੀ ਹੈ। ਜੇ ਤੂੰ ਅੱਜ ਘਰ ਛੱਡ ਕੇ ਚਲੀ ਜਾਂਦੀ ਤਾਂ ਸਾਡੀ ਵਿਆਹ ਵਾਲਿਆਂ ਦੇ ਸਾਹਮਣੇ ਨੱਕ ਕੱਟ ਜਾਣੀ ਸੀ। ਉਹਨਾਂ ਨੇ ਕਹਿਣਾ ਸੀ ਕਿ ਜੇ ਜਿਹੜੀ ਕੁੜੀ ਤੁਹਾਡੇ ਘਰ ਨਹੀਂ ਟਿਕ ਰਹੀ, ਤੁਹਾਡੇ ਘਰੋਂ ਹੀ ਭੱਜ ਭੱਜ ਜਾ ਰਹੀ ਹੈ, ਉਹ ਕੱਲ੍ਹ ਨੂੰ ਸਹੁਰੇ ਵਿੱਚ ਆ ਕੇ ਕਿਵੇਂ ਰਹੇਗੀ? ਤੂੰ ਸਾਡੀ ਨੱਕ ਵਢਾਉਣ ਤੇ ਕਿਉਂ ਲੱਗੀ ਹੋਈ ਹੈ? ਤਾਂ ਸੋਨੂੰ ਨੇ ਕਿਹਾ ਕਿ ਤੂੰ ਮੇਰੀ ਭੈਣ ਤਾਂ ਹੈ, ਪਰ ਤੂੰ ਮੇਰੀ ਇੱਜ਼ਤ ਕਿਉਂ ਰੋਲ ਰਹੀ ਹੈ? ਉਹਨਾਂ ਨੇ ਸਾਨੂੰ ਇੰਨੀਆਂ ਫਿੱਟ ਲਾਹਨਤਾਂ ਪਾਣੀਆਂ ਸੀ ਜਿਹੜੀਆਂ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਜੇਕਰ ਤੂੰ ਅੱਜ ਘਰ ਛੱਡ ਕੇ ਚਲੀ ਜਾਂਦੀ ਤਾਂ ਅਸੀਂ ਕਿੱਥੇ ਜਾਂਦੇ, ਕਿੱਥੋਂ ਤੈਨੂੰ ਲੱਭਦੇ? ਤਾਂ ਸੰਦੀਪ ਕਹਿੰਦੀ ਹੈ ਕਿ ਮੈਂ ਕੋਈ ਵਿਆਹ ਨਹੀਂ ਕਰਾਉਣਾ, ਮੈਨੂੰ ਸ਼ੈਰੀ ਨੇ ਸਾਰੀ ਸੱਚਾਈ ਦੱਸ ਦਿੱਤੀ ਹੈ ਜੀਤਾ ਬਾਰੇ। ਤੇ ਸੋਨੂੰ ਜੀਤਾ ਇੱਕਦਮ ਦੰਗ ਰਹਿ ਜਾਂਦੇ ਹਨ ਕਿ ਕਿਹੜੀ ਸੱਚਾਈ? ਤਾਂ ਉਹ ਕਹਿੰਦੀ ਹੈ ਕਿ ਮੈਨੂੰ ਸ਼ੈਰੀ ਨੇ ਦੱਸ ਦਿੱਤਾ ਹੈ ਕਿ ਤੁਸੀਂ ਮੇਰੀ ਕੁੜੀ ਨੂੰ ਮੇਰੇ ਨਾਲ ਵਿਆਹ ਤੋਂ ਬਾਅਦ ਨਹੀਂ ਭੇਜਣਾ, ਤਾਂ ਉਹਨੂੰ ਇੱਥੇ ਰੱਖ ਕੇ ਉਹਦੇ ਤੋਂ ਕੰਮ ਕਰਵਾਉਣਾ ਹੈ, ਤੇ ਇਹ ਮੈਂ ਕਦੇ ਨਹੀਂ ਹੋਣ ਦੇਵਾਂਗੀ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਮੇਰੀ ਕੁੜੀ ਕਦੀ ਵੀ ਕਿਸੇ ਦੀ ਗੁਲਾਮ ਬਣੇ। ਮੈਂ ਆਪਣੀ ਧੀ ਨੂੰ ਖੁਦ ਪਾਲ ਲਵਾਂਗੀ ਤੇ ਉਸ ਦਾ ਖਰਚਾ ਵੀ ਖੁਦ ਚੱਕ ਲਵਾਂਗੀ। ਤਾਂ ਇਹ ਗੱਲ ਸੁਣ ਕੇ ਸੋਨੂੰ ਤੇ ਜੀਤਾ ਹੈਰਾਨ ਹੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਤੂੰ ਸ਼ੈਰੀ ਦੀਆਂ ਗੱਲਾਂ ਵਿੱਚ ਕਿਵੇਂ ਆ ਗਈ? ਸ਼ੈਰੀ ਤਾਂ ਬੱਚਾ ਹੈ, ਉਸ ਨੂੰ ਕੀ ਪਤਾ? ਅਸੀਂ ਤਾਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ, ਬਲਕਿ ਅਸੀਂ ਤਾਂ ਇਹ ਕਹਿ ਰਹੇ ਸੀ ਕਿ ਜਿੱਥੇ ਅਸੀਂ ਇਸ ਦਾ ਵਿਆਹ ਕਰਨਾ ਹੈ ਉਸਨੇ ਆਪਣੇ ਆਪ ਗੁਰਮੇਹਰ ਨੂੰ ਵਧੀਆ ਤਰੀਕੇ ਨਾਲ ਪਾਲ ਲੈਣਾ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਲਾਈਕ।